ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਮਨਾਉਣ ਦੀ ਤਿਆਰੀਆਂ ਚੱਲ ਰਹੀਆਂ ਨੇ। ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਪ੍ਰੋਗਰਾਮ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਸਰਕਾਰ ਵੱਲੋਂ ਵੀ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਲਗਾਤਾਰ ਇਸ਼ਤਿਹਾਰ ਵੀ ਦਿੱਤੇ ਜਾ ਰਹੇ ਨੇ ਤੇ ਪ੍ਰੋਗਰਾਮ ਵੀ ਉਲੀਕੇ ਜਾ ਰਹੇ ਨੇ। ਇਸ ਮਸਲੇ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰ ਵਿਚਾਲੇ ਵਿਵਾਦ ਖੜਾ ਹੋ ਗਿਆ ਹੈ ਤੇ ਇਸ ਵਿਵਾਦ ਕਾਰਨ ਇਹ ਜੋ ਦਿਹਾੜਾ ਪੂਰੀ ਸ਼ਰਧਾ ਦੇ ਨਾਲ ਮਨਾਇਆ ਜਾਣਾ, ਉਸ ਦੇ ਵਿੱਚ ਕਈ ਤਰ੍ਹਾਂ ਦੇ ਟਕਰਾਅ ਵੀ ਪੈਦਾ ਹੋ ਗਏ ਨੇ। ਤੇ ਇਹ ਟਕਰਾਅ ਅੱਜ ਤੋਂ ਨਹੀਂ, ਪਿਛਲੀਆਂ ਸਰਕਾਰਾਂ ਦੌਰਾਨ ਵੀ ਚੱਲਦੇ ਆਏ ਨੇ। ਇਸ ਸੰਬੰਧ ਵਿੱਚ ਆਪਾਂ ਅੱਜ ਵਿਸਥਾਰਪੂਰਵਕ ਗੱਲ ਕਰਨ ਜਾ ਰਹੇ ਹਾਂ। ਗੱਲ ਕਰਨ ਲਈ ਸਾਡੇ ਵਿੱਚ ਮੌਜੂਦ ਨੇ ਸਰਦਾਰ ਉਜਾਗਰ ਸਿੰਘ, ਜਿਨ੍ਹਾਂ ਦੇ ਲਿਖੇ ਹੋਏ ਆਰਟੀਕਲ, ਲੇਖ ਤੁਸੀਂ ਅਕਸਰ ਹੀ ਕੱਲੀਆਂ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਨਹੀਂ, ਜਿਹੜੇ ਦੇਸ਼ ਵਿਦੇਸ਼ਾਂ ਵਿੱਚ ਅਖਬਾਰਾਂ ਛਪਦੀਆਂ ਨੇ ਉਹਨਾਂ ਦੇ ਵਿੱਚ ਵੀ ਛਪਦੇ ਰਹਿੰਦੇ ਆ, ਤੁਸੀਂ ਪੜ੍ਹਦੇ ਵੀ ਰਹਿੰਦੇ ਹੋਵੋਗੇ। ਤੇ ਉਹਨਾਂ ਨੂੰ ਪੁੱਛਦੇ ਹਾਂ, ਇਹ ਜੋ ਟਕਰਾਅ ਚੱਲਦੇ ਨੇ ਇਹ ਕਿਉਂ ਹੁੰਦੇ ਨੇ, ਇਸ ਦੇ ਪਿੱਛੇ ਕੀ ਸਿਆਸਤ ਹੈ, ਤੇ ਇਸ ਸੰਬੰਧ ਵਿੱਚ ਉਹਨਾਂ ਤੋਂ ਵਿਸਥਾਰਪੂਰਵਕ ਪੁੱਛਦੇ ਹਾਂ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਦਰਸ਼ਕ ਸਾਹਿਬ, ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਨਾਲ ਜੋੜਿਆ ਉਹਨਾਂ ਦੇ ਨਾਲ। ਹਾਂਜੀ,
ਜਿਸ ਤਰੀਕੇ ਦੇ ਨਾਲ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁਣ ਇੱਕ ਟਕਰਾਅ ਦੀ ਸਥਿਤੀ ਪੈਦਾ ਹੋ ਗਈ ਹੈ, ਸ਼੍ਰੋਮਣੀ ਕਮੇਟੀ ਸਰਕਾਰ ਦੇ ਖਿਲਾਫ ਬੋਲ ਰਹੀ ਹੈ ਤੇ ਮੁੱਖ ਮੰਤਰੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲ ਰਹੇ ਨੇ, ਇਹ ਵਰਤਾਰਾ ਕਿਹੋ ਜਿਹਾ ਚੱਲ ਰਿਹਾ, ਤੁਹਾਨੂੰ ਕਿਵੇਂ ਲੱਗਦਾ ਹੈ?
ਦੇਖੋ ਦਰਸ਼ਕ ਸਾਹਿਬ, ਸਭ ਤੋਂ ਪਹਿਲਾਂ ਸਾਡੀ ਬਦਕਿਸਮਤੀ ਤਾਂ ਇਹੀ ਕਹਾਂਗੇ ਕਿ ਸਾਡੇ ਦੇਸ਼ ਦੀ ਸਾਡੇ ਦੇਸ਼ ਦੇ ਵਿੱਚ ਨਾ ਸਿਆਸਤ ਤੇ ਧਰਮ ਨੂੰ ਰਲ ਗੱਡ ਕਰਤਾ, ਜਿਹੜਾ ਸਭ ਤੋਂ ਮਾੜੀ ਗੱਲ ਹੈ। ਇਹ ਧਰਮ ਤਾਂ ਬਹੁਤ ਪਵਿੱਤਰ ਚੀਜ਼ ਹੁੰਦੀ ਹੈ, ਸੁਪਰੀਮ ਹੁੰਦੀ ਹੈ, ਤੇ ਇਸ ਦਾ ਸਿਆਸਤ ਨਾਲ ਕੋਈ ਤਾਲੁਕ ਨਹੀਂ ਹੁੰਦਾ। ਧਰਮ ਨਾਲ ਜਿਹੜਾ ਹੁੰਦਾ ਇਹ ਨਿੱਜੀ ਮਸਲਾ ਹੁੰਦਾ, ਕੋਈ ਵੀ ਵਿਅਕਤੀ ਆਪਣਾ ਧਰਮ ਕੋਈ ਵੀ ਰੱਖ ਸਕਦਾ ਤੇ ਧਰਮ ਦੇ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
ਜੀ ਜੀ ਜੀ
ਹਰ ਇੱਕ ਧਰਮ ਨੂੰ ਜਿਹੜਾ ਮੰਨਣ ਵਾਲਾ ਉਹ ਆਪਣੇ ਧਰਮ ਦੇ ਸਿਧਾਂਤਾਂ ਅਨੁਸਾਰ ਉਸ ਦੀ ਪਾਲਣਾ ਕਰੇ।
ਜੀ।
ਔਰ ਇਹ ਜਿਸ ਤਰ੍ਹਾਂ ਤੁਸੀਂ ਇੰਟਰੋਡਕਸ਼ਨ ਦੇ ਵਿੱਚ ਦੱਸਿਆ ਵੀ ਇਹ ਸਾਡੀ ਬਦਕਿਸਮਤੀ ਹੈ ਪੰਜਾਬ ਦੀ, ਖਾਸ ਤੌਰ ਤੇ ਜਿਹੜਾ ਪੰਜਾਬ ਦਾ ਸਿੱਖ ਧਰਮ ਹੈ ਜਿਹਨੂੰ ਕਹਿ ਲਓ, ਤਾਂ ਸੰਸਾਰ ਦੇ ਵਿੱਚ ਇਹਦੀ ਵਿਚਾਰਧਾਰਾ ਜਿਹੜੀ ਉਹ ਸਾਰੀ ਮਤਲਬ ਦੁਨੀਆ ਇਸ ਨੂੰ ਮੰਨਦੀ ਹੈ।
ਜੀ, ਜੀ, ਵਿਲੱਖਣ ਹੈ।
ਹਾਂ, ਇਹ ਜਿਹੜੀ ਵਿਚਾਰਧਾਰਾ ਹੈ ਇਹ ਮਾਨਵਤਾ ਲਈ ਹੈ।
ਹੂੰ।
ਇਹ ਕਿਸੇ ਇੱਕ ਫਿਰਕੇ ਲਈ ਨਹੀਂ ਹੈ।
ਜੀ।
ਇਹ ਸਾਡੀ ਵੀ ਥੋੜ੍ਹੀ ਜਿਹੀ ਸਿੱਖ ਜਿਹੜੇ ਵਰਗ ਹੈ ਜਿਹੜਾ, ਇਹ ਵੀ ਥੋੜ੍ਹਾ ਜਿਹਾ ਸੰਕੋੜਨ ਲੱਗ ਗਿਆ ਸਾਡੇ ਧਰਮ ਨੂੰ। ਉਹ ਸਿਰਫ ਆਪਣਾ ਸਿੱਖਾਂ ਦਾ ਹੀ ਕਹਿਣ ਲੱਗ ਗਿਆ। ਇਹ ਜਿਹੜਾ ਧਰਮ ਹੈ ਮਾਨਵਤਾ ਦਾ, ਮਨੁੱਖਤਾ ਹੈ।
ਹੂੰ ਹੂੰ
ਤੇ ਜਿਹੜਾ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਦੀ ਤੁਸੀਂ ਗੱਲ ਕਰਦੇ ਹੋ,
ਹੂੰ ਹੂੰ ਹੂੰ
ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ।
ਜੀ ਜੀ ਜੀ।
ਹਿੰਦ ਦੀ ਚਾਦਰ ਤਾਂ ਅਸੀਂ ਕਹਿੰਦੇ ਹਾਂ ਨਾ, ਅਸੀਂ ਹਿੰਦੁਸਤਾਨੀ ਵਾਸੀ ਹਾਂ, ਕਿਉਂਕਿ ਉਹਨਾਂ ਨੇ ਇੱਕ ਧਰਮ ਨੂੰ ਬਚਾਇਆ, ਉਹ ਧਰਮ ਦੀ ਖਾਤਰ ਕੁਰਬਾਨੀ ਦਿੱਤੀ, ਤੇ ਇਸ ਕਰਕੇ ਅਸੀਂ ਉਸ ਨੂੰ ਹਿੰਦ ਦੀ ਚਾਦਰ ਕਹਿ ਲੈਂਦੇ।
ਹੂੰ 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 ਜੀ। ਜੀ।
ਵੈਸੇ ਮੈਂ ਸਮਝਦਾ ਉਹ ਤਾਂ ਮਾਨਵਤਾ ਦੇ ਭਲੇ ਵਾਲੇ ਦੀ ਗੱਲ ਸੀ ਉਹਨਾਂ ਦੀ। ਕੋਈ ਕਿਸੇ ਵੀ ਧਰਮ ਦੀ ਕੋਈ ਜ਼ਿਆਦਤੀ ਹੋਵੇ, ਕੋਈ ਜ਼ੋਰ ਜ਼ਬਰਦਸਤੀ ਹੋਵੇ, ਉਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਨੂੰ ਕੁਰਬਾਨੀ ਦੇਣੀ ਚੰਗੀ ਗੱਲ ਹੈ, ਤੇ ਤਾਂ ਜੋ ਲੋਕਾਂ ਨੂੰ ਸੇਧ ਮਿਲਦੀ ਹੈ।
ਜੀ।
ਹੁਣ ਜਿਹੜਾ ਪੰਜਾਬ ਦਾ ਮਸਲਾ ਆ ਗਿਆ,
ਜੀ।
ਤੁਹਾਡੇ ਯਾਦ ਹੋਣਾ, ਇਹ ਜੇ ਆਪਾਂ ਹੁਣ ਵਾਲੀ ਇਸ ਤੇ ਵੀ ਡਿਸਕਸ ਕਰਦੇ ਹਾਂ, ਕਿਉਂਕਿ ਇਹਦੇ ਨਾਲ ਨਾ ਜਿਹੜਾ ਇਹਦੇ ਪਿਛੋਕੜ ਦੇ ਵਿੱਚ ਜਿੱਥੋਂ ਜਿੱਥੋਂ ਇਹ ਵਾਦ ਵਿਵਾਦ ਸ਼ੁਰੂ ਹੁੰਦੇ ਨੇ, ਆਪਾਂ ਉਹਦੀ ਗੱਲ ਕਰੀਏ।
ਜੀ। ਹੂੰ
ਤੇ ਜਦੋਂ ਸਿੱਖ ਸਾਜਨਾ ਦਾ 300 ਸਾਲਾ ਮਨਾਇਆ ਜਾ ਰਿਹਾ ਸੀ, ਉਸ ਮੌਕੇ ਜਥੇਦਾਰ ਗੁਰਚਰਨ ਸਿੰਘ ਚੌੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਸੇ ਪਾਰਟੀ ਦੇ akalidal ਦੇ ਹੀ ਚੀਫ ਮਿਨਿਸਟਰ ਸੀਗੇ।
ਜੀ। ਹੂੰ ਹੂੰ ਜੀ।
ਦੇਖੋ, ਗੁਰੂ ਸਾਹਿਬ ਨੇ ਜੋ ਆਪਣਾ ਮੀਰੀ ਤੇ ਪੀਰੀ ਦਾ ਸੰਕਲਪ ਹੈ ਸਿੱਖੀ ਦਾ, ਉਹਦਾ ਮਤਲਬ ਇਹ ਹੈ ਬਈ ਧਰਮ ਹੈ ਜਿਹੜਾ, ਜੇ ਰਾਜ ਭਾਗ ਹੋਵੇ ਤਾਂ ਧਰਮ ਪ੍ਰਫੁੱਲਤ ਹੋਵੇਗਾ।
ਹੂੰ ਜੀ।
ਉਹਦਾ ਇਹ ਮਤਲਬ ਨਹੀਂ ਸੀਗਾ ਵੀ ਰਾਜ ਤੇ ਧਰਮ ਤੇ ਕਾਬਜ਼ ਹੋ ਜਾਵੇ।
ਹੂੰ ਹੂੰ ਹੂੰ
ਸਾਡੀ ਬਦਕਿਸਮਤੀ ਇਹ ਰਹੀ, ਚੌੜਾ ਸਾਹਿਬ ਨੇ ਸੁਜੈਸਟ ਕੀਤਾ ਸੀਗਾ ਬਈ ਬਾਦਲ ਸਾਹਿਬ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਏਗੀ ਤੇ ਸਰਕਾਰ ਆਪਣੀ ਮਦਦ ਕਰੇਗੀ, ਸਾਨੂੰ ਸਹਿਯੋਗ ਕਰੇਗੀ, ਨਾਲ ਚੱਲੇਗੀ, ਇਸ ਚੱਜੇ ਢੰਗ ਨਾਲ ਹੋਏਗਾ।
ਹੂੰ ਜੀ। ਹੂੰ
ਪਰ ਉਹਨਾਂ ਨੇ ਨਹੀਂ, ਉਹਨਾਂ ਨੇ ਕਿਹਾ ਵੀ ਸਰਕਾਰ ਮਨਾਏਗੀ।
ਹੂੰ
ਵੈਸੇ ਤਾਂ ਇੱਕ ਧਰਮ ਨਿਰਪੱਖ ਕੰਟਰੀ ਆ ਜਿਹੜਾ, ਇਹਦੇ ਵਿੱਚ ਸਰਕਾਰ ਦਾ ਮਨਾਉਣਾ ਇਹ ਸ਼ੋਭਾ ਨਹੀਂ ਦਿੰਦਾ।
ਹੂੰ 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 ਹੂੰ
ਭਾਵੇਂ ਸੈਂਟਰ 'ਚ ਵੀ ਬਹੁਤ ਸਾਰਾ ਐਸਾ ਕੁਝ ਚੱਲ ਰਿਹਾ, ਉਹ ਵੀ ਮਾੜੀ ਗੱਲ ਹੈ, ਇਹ ਵੀ ਮਾੜੀ ਗੱਲ ਸੀ।
ਹੂੰ ਜੀ।
ਤੇ ਉਦੋਂ ਤੁਹਾਨੂੰ ਪਤਾ ਹੀ ਹੈ ਵੀ ਚੌੜਾ ਸਾਹਿਬ ਨੇ ਰਿਜ਼ਾਈਨ ਕਰਤਾ, ਉਹਨਾਂ ਨੇ ਉਹਨਾਂ ਨੂੰ ਕੱਢਣ ਦਾ ਐਲਾਨ ਕਰਤਾ, ਤੇ ਇੱਕ ਨਵਾਂ ਵਾਦ ਵਿਵਾਦ ਖੜਾ ਹੋ ਗਿਆ।
ਠੀਕ ਹੈ।
ਉਹ ਇਸ ਤੋਂ ਪਹਿਲਾਂ ਵੀ ਵਾਦ ਵਿਵਾਦ ਹੁੰਦਾ ਹੁੰਦਾ ਬਚਿਆ ਸੀ, ਕਿਉਂਕਿ ਗਿਆਨੀ ਜੈਲ ਸਿੰਘ ਜੀ ਤੁਹਾਡੇ ਯਾਦ ਹੋਵੇ, 72 ਤੋਂ 77 ਤੱਕ ਪੰਜਾਬ ਦੇ ਚੀਫ ਮਿਨਿਸਟਰ ਰਹੇ ਨੇ।
ਜੀ।
ਉਹ ਵੀ ਧਾਰਮਿਕ ਵਿਅਕਤੀ ਸੀਗੇ, ਉਹ ਕਿਉਂਕਿ ਉਹ ਤਾਂ ਪ੍ਰਚਾਰਕ ਰਹੇ ਸੀ, ਉਹ ਤਾਂ ਗ੍ਰੰਥੀ ਰਹੇ ਸੀ, ਉੱਥੋਂ ਉੱਠ ਕੇ ਜਾ ਕੇ ਸਿਆਸਤ ਚ ਆਏ।
ਹੂੰ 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 ਠੀਕ ਹੈ।
ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਸ ਪਿੰਡਾਂ 'ਚ ਗੁਰੂ ਸਾਹਿਬ ਗਏ ਸੀਗੇ, ਤਲਵੰਡੀ ਸਾਬੋ ਤੱਕ, ਉਹ ਬਣਾਉਣ ਦਾ ਐਲਾਨ ਕੀਤਾ
ਹਾਂਜੀ ਹਾਂ, ਜੀ।
ਅੱਛਾ, ਉਹ ਐਲਾਨ ਉਦੋਂ ਜਦੋਂ ਜਾਣਾ ਸੀ, ਗਿਆਨੀ ਜੈਲ ਸਿੰਘ ਬੜਾ ਸ਼ਾਤਰ ਦਿਮਾਗ ਸੀਗਾ
ਜੀ।
ਉਸ ਨੇ ਇਹ ਸੋਚਿਆ ਵੀ ਮੈਂ ਜੇ ਇਕੱਲਾ ਮਨਾਵਾਂਗਾ ਤਾਂ ਇਹ ਤਾਂ ਸਰਕਾਰ ਦਾ ਹੋ ਜਾਏਗਾ, ਤੇ ਕਿਉਂ ਨਾ SGPC ਜਿਹੜੀ ਗੁਰਦੁਆਰਿਆਂ ਨੂੰ ਦੇਖਭਾਲ ਕਰਦੀ ਹੈ ਪ੍ਰਬੰਧਕ ਕਮੇਟੀ ਨੂੰ ਨਾਲ ਲਿਆ ਜਾਵੇ।
ਜੀ,
ਉਹਨਾਂ ਟੌਹੜਾ ਸਾਹਿਬ ਨੂੰ ਰਿਕੁਐਸਟ ਕੀਤੀ।
ਠੀਕ ਹੈ।
ਹਾਲਾਂਕਿ ਟੌਹੜਾ ਸਾਹਿਬ ਨੂੰ ਕਈਆਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਸ਼ਾਇਦ ਜਿਹੜੇ ਉਦੋਂ ਦੇ ਲੋਕ ਨੇ ਉਹਨਾਂ ਨੂੰ ਪਤਾ ਹੋਏਗਾ ਬਈ ਸਰਕਾਰ ਦੇ ਨਾਲ, ਕਿਉਂਕਿ ਟੌਹੜਾ ਸਾਹਿਬ ਵੀ ਕਿਉਂਕਿ ਬਹੁਤ ਸਿਆਣੇ ਬੰਦੇ ਸੀ ਤੇ ਉਹ ਤੇ ਨਾਲ ਗਏ ਉਸ, ਮਤਲਬ ਸਹਿਮਤੀ ਨਾਲ ਚੱਲੇ।
ਜੀ ਜੀ, ਠੀਕ ਹੈ, ਠੀਕ ਹੈ।
ਦੇਖੋ, ਉਹ ਵੀ ਵਾਦ ਵਿਵਾਦ ਉਹ ਉਦੋਂ ਨਹੀਂ ਪਿਆ, ਵਾਦ ਵਿਵਾਦ ਇਹ ਬਾਦਲ ਸਾਹਿਬ ਦੇ ਮੌਕੇ ਤੇ ਆ ਕੇ ਪਿਆ। ਜਿਹੜਾ ਹੁਣ ਦੀ ਤੁਸੀਂ ਗੱਲ ਕਰਦੇ ਹੋ, ਇਹ ਬਹੁਤ ਅੱਛੀ ਗੱਲ ਆ। ਚਲੋ ਜੇ ਹੁਣ ਇੰਡੀਆ ਦੇ ਵਿੱਚ ਇਹ ਮਨਾਉਣ ਲੱਗ ਗਏ, ਧਰਮ ਦੇ ਵਿੱਚ ਸਰਕਾਰਾਂ ਦਖਲ ਦੇਣ ਲੱਗ ਗਈਆਂ, ਚਲੋ ਉਹਨਾਂ ਦੀ ਵੱਖਰੀ ਗੱਲ ਹੈ, ਲੱਗ ਗਏ ਤਾਂ ਇਹਨਾਂ ਨੇ। ਚਲੋ ਜੇ ਪੰਜਾਬ ਸਰਕਾਰ ਮਨਾ ਰਹੀ ਆ ਤਾਂ ਇਹ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਪਰ ਇਹਦੇ ਵਿੱਚ ਵੀ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ।
ਠੀਕ ਹੈ।
ਇੱਥੇ ਕਿਸੇ ਨੂੰ ਸੁਪਰੀਮੇਸੀ ਦੀ ਗੱਲ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਇਹ ਬਾਤ ਬਾਤ ਹੁਣ ਮਸਲਾ ਇੱਥੇ ਇਹੋ ਆ, ਚੀਫ ਮਿਨਿਸਟਰ ਦੀ ਇੱਛਾ ਹੋਏਗੀ ਵੀ ਸਾਡਾ ਮਤਲਬ ਹੋਵੇ ਸੁਪਰੀਮੇਸੀ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੋਂ ਬਰਦਾਸ਼ਤ, ਪ੍ਰੋਬਲਮ ਇੱਕ ਇਹ ਵੀ ਹੈ ਨਾ, ਇੱਕ ਸਿਆਸਤ ਆ ਵੜੀ, ਦੋ ਪਾਰਟੀਆਂ ਆ ਵੜੀਆਂ, ਇੱਕ akalidal ਤੇ ਇੱਕ ਆਮ ਆਦਮੀ ਪਾਰਟੀ। ਹੁਣ ਇਹ ਵੀ ਜਿਹੜੀ ਪਾਰਟ ਕ੍ਰੈਡਿਟ ਲਾਉ, ਇਹ ਧਰਮ ਇਹਨਾਂ ਨੂੰ ਮਨਾਉਣ ਤੱਕ ਕੋਈ ਮਤਲਬ ਨਹੀਂ, ਇਹਨਾਂ ਨੂੰ ਕ੍ਰੈਡਿਟ ਲੈਣ ਤੱਕ ਹੈ।
ਆਓ, ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਤੇ ਸ਼੍ਰੋਮਣੀ ਕਮੇਟੀ ਵਿਚਾਲੇ ਵੀ ਵਿਵਾਦ ਚੱਲਦਾ ਰਿਹਾ ਹੈ।
ਹਾਂਜੀ ਹਾਂਜੀ, ਉਹ ਬਾਤ ਵੀ ਮੈਂ ਦੱਸ ਦਿੰਦਾ, ਮੈਂ ਤਾਂ ਉਸ ਮੌਕੇ ਦਾ ਗਵਾਹ ਹਾਂ।
ਠੀਕ ਹੈ।
ਮੈਨੂੰ ਬਾਦਲ ਸਾਹਿਬ ਨੇ ਵੀ ਬੁਲਾਇਆ ਸੀ ਉਦੋਂ, ਮੈਂ DPRO ਸੀ, ਹਾਲਾਂਕਿ ਮੈਂ ਜਾਣ ਦੀ ਆਨਾਕਾਨੀ ਕਰਦਾ ਸੀ। ਸਾਡੇ ਸੈਕਟਰੀ ਹੁੰਦੇ ਸੀ JS ਕੇਸਰ ਜੀ। ਕਿਉਂਕਿ ਮੈਂ ਦੇਖੋ, ਜਦੋਂ ਤੁਸੀਂ ਨੌਕਰੀ ਕਰਦੇ ਹੋ, ਤੁਹਾਨੂੰ ਜਿਹੜੀ ਵੀ ਸਰਕਾਰ ਹੋਵੇ, ਜੇ ਤੁਸੀਂ ਨੌਕਰੀ ਕਰਨੀ ਆ, ਜੇ ਤੁਸੀਂ ਸਿਆਸਤ ਕਰਨੀ ਆ ਤਾਂ ਵੱਖਰੀ ਗੱਲ ਹੈ, ਜੇ ਨੌਕਰੀ ਕਰਨੀ ਆ ਤੁਹਾਨੂੰ ਉਹ ਸਰਕਾਰ ਦਾ ਲਾਇਲ ਰਹਿਣਾ ਪੈਂਦਾ।
ਜੀ ਜੀ ਜੀ।
ਕਿਉਂਕਿ ਮੈਂ ਦੇਖੋ, ਸਾਨੂੰ ਤਾਂ ਕਈ ਵਾਰ ਇਹ ਹੁੰਦਾ ਸੀ, ਤੇ ਮੈਂ ਇੱਕ ਵਾਰ ਕੈਪਟਨ ਸਾਹਿਬ ਨਾਲ ਗਿਆ ਉੱਥੇ ਕਮਲਜੀਤ ਨਾਲ, ਉਹ ਇਲਾਕੇ ਦੇ ਲੋਕ ਕਹਿਣ ਲੱਗੇ ਤੁਸੀਂ ਕਾਂਗਰਸੀ ਨਾਲ ਲਈ ਫਿਰਦੇ ਹੋ। ਉਹਨਾਂ ਨੇ ਦੱਸਿਆ ਵੀ ਭਾਈ ਇਹ ਸਰਕਾਰੀ ਨੌਕਰੀ ਹੈ, ਕਾਂਗਰਸ ਦੇ ਮੌਕੇ ਵੀ ਰਹਿਣਗੇ, ਸਾਡੇ ਮੌਕੇ ਵੀ, ਸਾਡੇ ਤੋਂ ਬਾਅਦ ਵੀ ਰਹਿਣਗੇ। ਮਤਲਬ ਅਸੀਂ ਲਾਇਲਟੀ ਨਾਲ। ਮੈਂ ਜਿਹੜੀ ਗੱਲ ਤੁਹਾਨੂੰ ਦੱਸ, ਕੇਸਰ ਸਾਹਿਬ ਦਾ ਫੋਨ ਆਇਆ ਸੈਕਟਰੀ ਦਾ ਕਿ ਤੁਹਾਨੂੰ CM ਸਾਹਿਬ ਯਾਦ ਕਰਦੇ ਨੇ।
ਅੱਛਾ, ਮੈਂ ਆਨਾਕਾਨੀ ਕੀਤੀ, ਮੈਂ ਇਹ ਵੀ ਕਿਹਾ ਮੇਰੀ ਗੱਡੀ ਪੈਂਚਰ ਹੋ ਗਈ, ਉਹ ਖਰਾਬ ਹੋ ਗਈ, ਚਲੋ ਕਹਿੰਦੇ ਟੈਕਸੀ ਕਰਕੇ ਮੈਂ ਚਲਾ ਗਿਆ।
ਜੀ।
ਬਾਦਲ ਸਾਹਿਬ ਮੈਨੂੰ ਕਹਿਣ ਲੱਗੇ,
ਜੀ।
ਬਾਂਹ ਤੋਂ ਫੜ ਲਿਆ, ਬਾਂਹ ਤੋਂ ਫੜ ਕੇ ਮੈਨੂੰ ਡਾਈਨਿੰਗ ਰੂਮ 'ਚ ਲੈ ਗਏ। ਕਹਿੰਦੇ ਕਾਕਾ ਜੀ ਸਾਡੀ ਮਦਦ ਕਰੋ, ਮੈਨੂੰ ਪਤਾ ਲੱਗਿਆ ਵੀ ਤੁਹਾਡੇ ਨਾਲ SGPC ਦੇ ਕਿੰਨੇ ਮੈਂਬਰ ਨੇ।
ਹੂੰ ਹੂੰ
ਮੇਰਾ ਦੱਸ, ਮੈਂ ਕਿਹਾ ਜੀ ਮੇਰੇ ਨਾਲ ਕੋਈ ਮੈਂਬਰ ਨਹੀਂ, ਮੈਂ ਸਰਕਾਰ ਨਾਲ ਆ, ਮੈਂ ਤਾਂ ਕੈਪਟਨ ਕਮਲਜੀਤ ਸਿੰਘ ਜਿਸ ਤਰ੍ਹਾਂ ਕਹਿ ਰਹੇ ਨੇ ਉਸ ਤਰ੍ਹਾਂ ਕਰ ਰਿਹਾ। ਮਤਲਬ ਕਹਿਣ ਤੋਂ ਭਾਵ ਇਹ ਆ ਵੀ ਸਰਕਾਰ ਉਦੋਂ ਕੈਪਟਨ ਦੇ ਮੌਕੇ ਉਦੋਂ SGPC ਦੇ ਪ੍ਰਧਾਨ ਦੀ ਚੋਣ ਹੋਣੀ ਸੀ।
ਠੀਕ ਹੈ। ਹੂੰ ਠੀਕ ਹੈ।
ਉਹ ਇਹ ਤਾਂ ਚੱਕ ਕੇ ਉਹ ਜਿਹੜਾ ਇਹਨਾਂ ਦਾ ਫਾਰਮ ਆ ਉੱਥੇ ਲੈ ਗਏ SGPC ਦੇ ਮੈਂਬਰਾਂ ਨੂੰ, ਵੀ ਕਿਤੇ ਸਰਕਾਰ ਦਖਲ ਦੇ ਕੇ ਵੀ ਟੌਹੜਾ ਸਾਹਿਬ ਨੂੰ ਜਿਤਾ ਦੇਵੇ ਤੇ ਸਾਨੂੰ ਹਰਾ ਦੇਵੇ।
ਠੀਕ ਹੈ। ਹੂੰ ਹੂੰ
ਮਤਲਬ ਇਹ ਕਨਫਰੰਟੇਸ਼ਨ ਉਦੋਂ ਹੀ ਪਈ। ਪਰ ਮੈਂ ਤੁਹਾਨੂੰ ਗੱਲ ਦੱਸਦਾ,
ਜੀ
ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਉਹਨਾਂ ਨੇ ਸਰਕਾਰ ਨੇ, ਕਾਂਗਰਸ ਨੇ,
ਜੀ
ਆਲ ਇੰਡੀਆ ਕਾਂਗਰਸ ਨੇ, ਡਾਕਟਰ ਮਨਮੋਹਨ ਸਿੰਘ ਸੀ, ਉਸਨੇ ਕਿਹਾ ਸੋਨੀਆ ਗਾਂਧੀ ਨੂੰ ਵੀ ਬਿਲਕੁਲ ਗਲਤ ਗੱਲ ਆ ਵੀ ਅਸੀਂ ਧਰਮ ਦੇ ਵਿੱਚ ਦਖਲ ਨਹੀਂ ਦੇਣਾ, ਧਾਰਮਿਕ ਕੰਮਾਂ ਦੇ ਵਿੱਚ ਦਖਲ ਨਹੀਂ ਦੇਣਾ।
ਜੀ ਹੂੰ ਠੀਕ ਹੈ।
ਉਹ ਸਿਆਣੀ ਗੱਲ ਸੀ ਨਾ।
ਹੂੰ ਜੀ
ਇਸੇ ਕਰਕੇ ਇਹਨਾਂ ਨੂੰ ਦੋਨਾਂ ਨੂੰ ਪੰਜਾਬ ਦੇ ਵਿੱਚ ਸੀਐਮ ਸਾਹਿਬ ਨੂੰ ਵੀ ਬਹੁਤ ਚੰਗੀ ਗੱਲ ਆ ਇਹ ਕਰ ਰਹੇ ਨੇ, ਤੇ SGPC ਨੂੰ ਵੀ ਬਗੈਰ ਕਿਸੇ ਵਾਦ ਵਿਵਾਦ ਦੇ ਇਹਨਾਂ ਨੂੰ ਇਹ ਸਮਾਗਮ ਆਯੋਜਿਤ ਕਰਨੇ ਚਾਹੀਦੇ ਨੇ, ਜਿੱਥੇ ਇੱਕ ਦੀ ਲੋੜ ਹੈ, ਜਿੱਥੇ ਕੋਈ ਸਾਂਝੀ ਜਗ੍ਹਾ ਵਰਤਣੀ ਆ ਜਾਂ ਜਿੱਥੇ ਸਾਂਝੇ ਸਟਾਫ ਵਰਤਣਾ ਜਾਂ ਕੀਰਤਨੀ ਜਥੇ ਵਰਤਣੇ ਨੇ, ਉਹ ਓਦਾਂ ਕਰੇ।
ਹੂੰ ਜੀ
ਹੁਣ ਇਹ ਤੇ ਸਰਕਾਰ ਖਰਚਾ ਕਰੇਗੀ, ਉਧਰ SGPC ਖਰਚਾ ਕਰੇਗੀ।
ਜੀ
ਇਹ ਮੈਂ ਤੁਹਾਨੂੰ ਅੱਜ ਪਹਿਲਾਂ ਦੱਸ ਦਿੰਦਾ, ਇਹ ਵਾਦ ਵਿਵਾਦ ਇਸੇ ਤਰੀਕੇ ਨਾਲ ਰਹਿਣਾ।
ਜੀ ਜੀ
ਭਾਵੇਂ ਸੀਐਮ ਸਾਹਿਬ, ਅੱਜ ਤੁਸੀਂ ਦੱਸਿਆ ਮੈਨੂੰ ਪਹਿਲਾਂ ਵੀ ਸੀਐਮ ਸਾਹਿਬ ਅੱਜ ਧਾਮੀ ਨੂੰ ਮਿਲ ਕੇ ਆਏ ਨੇ, ਹਰਜਿੰਦਰ ਸਿੰਘ ਧਾਮੀ ਨੂੰ, SGPC ਦੇ ਪ੍ਰਧਾਨ ਨੂੰ।
ਹੂੰ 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 ਹੂੰ
ਪਰ ਕੋਈ ਵੀ ਆਪਣੀ ਸੁਪਰੀਮੇਸੀ ਨਹੀਂ ਛੱਡੇਗਾ, ਜਿੰਨਾ ਮਰਜ਼ੀ ਮਿਲਿਆ ਹੁਣ।
ਹੂੰ
ਇਹ ਦੋਨਾਂ ਨੇ ਆਪਣੇ ਵੱਖਰੇ ਵੱਖਰੇ ਮਨਾਉਣੇ ਨੇ, ਤੇ ਇਹ ਇਹਨਾਂ ਨੂੰ ਇਹ ਚਾਹੀਦਾ ਵੀ ਜੇ ਤੁਹਾਨੂੰ ਸਤਿਕਾਰ ਹੈ
ਹਾਂ ਹੂੰ
ਸਿੱਖ ਧਰਮ ਦੀ ਵਿਚਾਰਧਾਰਾ ਤੇ, ਤੁਸੀਂ ਕ੍ਰੈਡਿਟ ਵਾਲੀ ਗੱਲ ਛੱਡ ਦਿਓ, ਕ੍ਰੈਡਿਟ ਵਾਹਿਗੁਰੂ ਨੇ ਦੇਣਾ।
ਹੂੰ ਹੂੰ ਜੀ ਜੀ
ਜੇ ਤੁਸੀਂ ਸੱਚੇ ਮਨੋਂ ਕੁਛ ਵੀ ਕਰਦੇ ਹੋ ਤਾਂ ਪ੍ਰਮਾਤਮਾ ਜਿਹੜਾ ਵੀ ਹੈ, ਜਿਹੜਾ ਵੀ ਧਰਮ ਹੈ ਤੁਹਾਡਾ, ਉਹਦੇ ਵਿੱਚ ਪ੍ਰਮਾਤਮਾ ਤੁਹਾਡੀ ਮਦਦ ਕਰਦਾ।
ਜੀ ਹੂੰ ਜੀ ਹੂੰ ਹੂੰ ਠੀਕ
ਜਿਹੜਾ ਵੀ ਸੱਚੇ ਮਨੋਂ ਕੰਮ ਕਰੇਗਾ ਉਹਨੂੰ ਇਹਨਾਂ ਨੂੰ ਕ੍ਰੈਡਿਟ ਲੈਣ ਦੀ ਲੋੜ ਨਹੀਂ, ਉਸ ਨੂੰ ਸਫਲਤਾ ਮਿਲੇਗੀ। ਇਸ ਕਰਕੇ ਵਾਦ ਵਿਵਾਦ ਤੋਂ ਮੇਰਾ ਸਲਾਹ, ਮੇਰੀ ਸੁਝਾਅ ਮੰਨਣੀ ਤਾਂ ਇਹਨਾਂ ਨੇ ਹੈ ਨਹੀਂ ਕਿ ਬਈ ਇਹ ਵਾਦ ਵਿਵਾਦ ਤੋਂ ਬਚਣਾ ਚਾਹੀਦਾ। ਇਹ ਸਿੱਖ ਧਰਮ ਦੀ ਜਿਹੜੀ ਸਰਵੋਤਮਤਾ ਨਾ, ਇਹਨੂੰ ਬਰਕਰਾਰ ਰੱਖਣਾ ਚਾਹੀਦਾ। ਜਿਹੜੇ ਝਗੜੇ ਪੈਂਦੇ ਨੇ, ਜਿਹੜੀਆਂ ਲੜਾਈਆਂ ਹੁੰਦੀਆਂ ਨੇ, ਇਹਨਾਂ ਸਾਡਾ ਮਾਣ ਮਰਿਆਦਾ ਘਟਦਾ, ਜੇ ਆਪਾਂ ਕਹੀਏ ਤਾਂ ਵੱਧਦਾ ਨਹੀਂ ਹੈ।
ਜੀ ਜੀ
ਹੁਣ ਦੇਖੋ ਪਿੱਛੇ ਜੇ ਅਕਾਲ ਤਖਤ ਦੇ ਪੁਰਾਣੇ ਜਥੇਦਾਰ ਗਿਆਨੀ ਰਘਬੀਰ ਸਿੰਘ, ਇੱਕ ਪਾਸੇ ਤਾਂ ਕਹਿੰਦੇ ਵੀ ਅਸੀਂ ਸਾਡੀ ਸੁਪਰੀਮ ਹੈ, ਸਾਡਾ ਧਰਮ ਸੁਪਰੀਮ ਹੈ, ਇਹਦੇ ਤੇ ਕੋਰਟਾਂ ਦਾ ਕੋਈ ਦਖਲਅੰਦਾਜ਼ੀ ਨਹੀਂ।
ਜੀ ਜੀ ਹੂੰ ਜੀ
ਇੱਕ ਪਾਸੇ ਉਹ ਹਾਈ ਕੋਰਟ ਚਲੇ ਗਏ ਸੀ। ਚਲੋ ਕਿਸੇ ਸਿਆਣਿਆਂ ਬੰਦਿਆਂ ਨੇ ਸਲਾਹ ਲਈ, ਉਹ ਵਿਦਡਰਾ ਕਰ ਲਿਆ।
ਠੀਕ ਹੈ।
ਇਸ ਨਾਲ ਸਾਰੇ ਸਿੱਖ ਜਗਤ ਨੂੰ ਬੇਨਤੀ ਕਰਾਂਗਾ, ਖਾਸ ਤੌਰ ਤੇ ਸਿਆਸਤਦਾਨਾਂ ਨੂੰ, ਵੀ ਤੁਸੀਂ ਇਸ ਵਾਦ ਵਿਵਾਦ ਤੋਂ ਬਚਣ ਦੀ ਕਿਰਪਾ ਕਰੋ। ਤੁਸੀਂ ਸਿੱਖ ਧਰਮ ਦੀ ਮਰਿਆਦਾ ਅਨੁਸਾਰ, ਪਰੰਪਰਾ ਅਨੁਸਾਰ, ਵਿਚਾਰਧਾਰਾ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੋ। ਹਾਂਜੀ,
ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਵੋਟ ਬੈਂਕ ਦਾ ਵੀ ਇੱਕ ਇਹਦੇ ਵਿੱਚ ਆਪਾਂ ਉਹ ਲੈ ਸਕਦੇ ਹਾਂ ਕੋਣ, ਜਾਂ ਮਤਲਬ ਵੋਟ ਬੈਂਕ ਨੂੰ ਮਜ਼ਬੂਤ ਕਰਨ ਵਾਸਤੇ ਵੀ ਅਜਿਹਾ ਸਰਕਾਰ ਵੱਲੋਂ ਕੀਤਾ ਜਾ ਸਕਦਾ ਹੈ।
ਬਿਲਕੁਲ। ਮੈਂ ਤਾਂ ਪਹਿਲਾਂ ਤੁਹਾਨੂੰ ਗੱਲ ਕਹੀ ਹੈ ਨਾ, ਜਿਹੜਾ ਕ੍ਰੈਡਿਟ ਲੈਣ ਦੀ ਗੱਲ ਹੈ, ਉਹ ਕ੍ਰੈਡਿਟ ਲੈ ਕੇ ਇਹਨਾਂ ਨੇ ਇਹੋ ਸਾਬਤ ਕਰਨਾ ਵੀ ਸਿੱਖਾਂ ਦੀ ਵੋਟ ਸਾਨੂੰ ਮਿਲੇ, ਸਿੱਖ ਧਰਮ। ਹਾਲਾਂਕਿ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਗੁਰੂ ਗ੍ਰੰਥ ਸਾਹਿਬ ਆ ਜਿਹੜਾ, ਜਾਂ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਕੁਰਬਾਨੀ ਦਿੱਤੀ, ਉਹ ਮਾਨਵਤਾ ਲਈ ਦਿੱਤੀ ਆ।
ਜੀ ਜੀ
ਹਿੰਦ ਦੀ ਚਾਦਰ ਤਾਂ ਅਸੀਂ ਤਾਂ ਕਹਿ ਰਹੇ ਨਾ ਵੀ ਸਾਡੇ ਹਿੰਦ ਦੇ ਨੇ ਉਹ, ਹਿੰਦ 'ਚ ਮਤਲਬ ਹਿੰਦੂਆਂ ਨੂੰ ਕ੍ਰਾਈਸਿਸ ਆਇਆ ਸੀ, ਉਹਨਾਂ ਦੀ ਜਾਨ ਬਚਾਉਣ ਲਈ ਗਏ ਸੀ।
ਹੂੰ ਜੀ
ਤੇ ਇਸ ਕਰਕੇ ਇੱਕ ਮਸਲਾ ਹੀ ਵੋਟਾਂ ਦਾ ਹੈ। ਜੇ ਆਪਾਂ ਸਿੱਧੇ ਲਫ਼ਜ਼ਾਂ ਵਿੱਚ ਕਹਿ ਲਈਏ ਨਾ, ਇਹ ਲੜਾਈ ਹੈ ਜਿਹੜੀ, ਇਹ ਮਨਾਉਣ ਦੀ ਮੁੱਖ ਨਹੀਂ ਹੈ, ਮੁੱਖ ਤਾਂ ਇਹ ਵੋਟਾਂ ਦੀ ਹੈ।
ਠੀਕ ਹੈ ਜੀ।
ਹਾਂ, SGPC ਤਾਂ ਡਿਊਟੀ ਆ, ਉਹਨਾਂ ਨੇ ਤਾਂ ਮਨਾਉਣਾ ਹੀ ਹੈਗਾ।
ਹੂੰ
ਤੇ ਪਰ ਸਰਕਾਰ ਨੇ ਵਿੱਚ ਵੈਸੇ ਇਹ ਚਲੋ ਇਹ ਸਰਕਾਰ ਨੇ ਨਹੀਂ ਇਹ ਸ਼ੁਰੂ ਕੀਤਾ, ਤਾਂ ਪਹਿਲਾਂ ਵੀ ਚੱਲਦਾ ਆ ਰਿਹਾ, ਚੰਗੀ ਗੱਲ ਆ, ਮੈਂ ਤਾਂ ਪਹਿਲਾਂ ਵੀ ਕਿਹਾ।
ਜੀ ਜੀ
ਪਰ ਇਹ ਕੋਸ਼ਿਸ਼ ਇਹ ਕਰਦੇ ਨੇ ਕ੍ਰੈਡਿਟ ਲੈਣ ਦੀ ਵੀ ਮੈਨੂੰ ਵੋਟਾਂ ਸਾਨੂੰ ਮਿਲਣ, ਵੋਟਰ ਸਾਡੇ ਨਾਲ ਲੱਗਣ। ਪਰ ਵੋਟਰਾਂ ਨੇ, ਮੈਂ ਇੱਕ ਗੱਲ ਦੱਸਦਾ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, akalidal ਹੋਇਆ, ਚਾਹੇ ਹੈਗਾ ਆਮ ਆਦਮੀ ਪਾਰਟੀ, ਇਹਨਾਂ ਲੋਕਾਂ ਨੇ ਤਾਂ ਅੱਜ ਕੱਲ੍ਹ ਦੇ ਲੋਕ, ਦਰਸ਼ਕ ਜੀ ਤੁਸੀਂ ਜਾਣਦੇ ਹੋ ਵੀ ਲੋਕ ਪੜ੍ਹੇ ਲਿਖੇ ਨੇ, ਅੱਗੇ ਵਾਂਗੂ ਭੇਡ ਚਾਲ ਨਹੀਂ ਹੈਗੀ, ਭੇਡਾਂ ਨਹੀਂ ਹੈਗੀਆਂ ਵੀ ਜਿੱਧਰ ਨੂੰ ਮਰਜ਼ੀ ਤੁਰੇ, ਇੱਕ ਨੇ ਕਹਿਤਾ ਉਧਰ ਨੂੰ ਤੁਰ ਗਏ।
ਜੀ ਜੀ
ਅੱਜ ਕੱਲ੍ਹ ਲੋਕ ਤਾਂ ਪੜ੍ਹੇ ਲਿਖੇ ਨੇ, ਸੋਚ ਸਮਝ ਕੇ ਵੋਟਾਂ ਪਾਉਂਦੇ ਨੇ। ਇਹ ਤਾਂ ਜਿਵੇਂ ਲਾਲਚ ਦਿੰਦੇ ਨੇ, ਕਈ ਤਾਂ ਲਾਲਚ ਇੱਕ ਪਾਸੇ ਵੀ ਲੈ ਲੈਂਦੇ ਨੇ, ਵੋਟਾਂ ਮਰਜ਼ੀ ਨਾਲ ਪਾਉਂਦੇ ਨੇ। ਹੁਣ ਵੋਟਰ ਦੀ ਕੋਈ ਗਰੰਟੀ ਨਹੀਂ ਕੋਈ ਲੈ ਸਕਦਾ ਤੇ ਨਾ ਵੋਟਰ ਦਿੰਦਾ।
ਠੀਕ ਹੈ ਠੀਕ ਹੈ ਜਗਤ ਸਿੰਘ ਜੀ, ਜੋ ਇਹ ਸ਼ਤਾਬਦੀਆਂ ਮਨਾਈ ਜਾਂਦੀਆਂ ਨੇ, ਜਿਹੜੇ ਇਹ ਧਾਰਮਿਕ ਸਮਾਗਮ ਮਨਾਏ ਜਾਂਦੇ ਆ, ਇਹਨਾਂ ਨੂੰ ਸ਼ਰਧਾ ਨਾਲ ਮਨਾਉਣਾ ਚਾਹੀਦਾ, ਆਸਥਾ ਨਾਲ ਮਨਾਉਣਾ ਚਾਹੀਦਾ, ਨਾ ਕਿ ਇਸ ਦੇ ਉੱਤੇ ਸਿਆਸਤ ਕਰਨੀ ਚਾਹੀਦੀ ਹੈ।
ਹਾਂਜੀ,
ਤੇ ਸਿਆਸਤ ਕਰਨ ਦੇ ਬਹੁਤ ਸਾਰੇ ਮੌਕੇ ਹੁੰਦੇ ਨੇ।
ਬਿਲਕੁਲ।
ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਾਕੀ ਧਰਮਾਂ ਨੂੰ ਬਚਾਉਣ।